ਅੱਜ ਦੇ ਟਾਈਮ 'ਚ ਕਿਸੇ ਦੀ ਓਨੀ ਕੁ ਹੀ ਮਦਦ ਕਰੋ ਜਿੰਨਾ ਕੁ ਸਾਹਮਣੇ ਵਾਲਾ ਉਸ ਮਦਦ ਦੇ ਲਾਇਕ ਹੋਵੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ punjabi Vloggar Simar ਆਪਣੇ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤਾਂ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਸਾਨੂੰ ਹਰ ਵੇਲੇ ਮਦਦ ਵਾਸਤੇ ਤਿਆਰ ਰਹਿਣਾ ਚਾਹੀਦਾ ਹੈ। ਅਸੀਂ ਕੀ ਸੋਚਦੇ ਆ? ਅਸੀਂ ਇਹ ਸੋਚਦੇ ਆ ਕਿ ਅਸੀਂ ਜਿੱਦਾਂ ਦੇ ਹੈ ਕਿ ਸਾਹਮਣੇ ਵਾਲਾ ਵੀ ਉਦਾਂ ਦਾ ਹੀ ਹੋਵੇਗਾ। ਨਹੀਂ, ਇਹ ਸਾਡਾ ਸਭ ਤੋਂ ਵੱਡਾ ਭੁਲੇਖਾ ਏ। ਸਾਹਮਣੇ ਵਾਲਾ ਉਦਾਂ ਦਾ ਕਦੇ ਵੀ ਨਹੀਂ ਹੁੰਦਾ ਏ। ਅਸੀਂ ਤਾਂ ਹਰ ਵੇਲੇ ਮਦਦ ਕਰਨੇ ਨੂੰ ਤਿਆਰ ਰਹਿੰਦੇ ਆ, ਪਰ ਅੱਜ ਦਾ ਟਾਈਮ ਇਹੋ ਜਿਹਾ ਟਾਈਮ ਨਹੀਂ ਹੈ। ਅਗਰ ਤੁਸੀਂ ਕਿਸੇ ਦਾ ਭਲਾ ਵੀ ਕਰਨਾ ਚਾਹੋ ਨਾ, ਤਾਂ ਇਹੋ ਜਿਹਾ ਜ਼ਮਾਨਾ ਨਹੀਂ ਆ ਗਿਆ ਵਾ ਤੇ ਸਾਹਮਣੇ ਵਾਲਾ ਸੋਚਦਾ ਕਿ ਇਹ ਪਤਾ ਨਹੀਂ ਇਸ ਦਾ ਵੀ ਇਹਦੇ ਵਿੱਚ ਕੋਈ ਸਵਾਰਥ ਹੈ, ਇਹ ਸਾਡੀ ਮਦਦ ਕਿਉਂ ਕਰ ਰਿਹਾ ਹੈ, ਸਾਡਾ ਭਲਾ ਕਿਉਂ ਕਰ ਰਿਹਾ ਹੈ। ਅੱਜ ਦੇ ਲੋਕ ਬਹੁਤ ਜ਼ਿਆਦਾ ਸਮਝਦਾਰ ਹੋ ਗਏ ਨੇ, ਬਹੁਤ ਜ਼ਿਆਦਾ ਸਿਆਣੇ ਹੋ ਗਏ ਨੇ। ਇਸ ਲਈ ਕਿਸੇ ਦੀ ਓਨੀ ਕੁ ਹੀ ਮਦਦ ਕਰਿਆ ਕਰੋ ਜਿੰਨਾ ਕੁ ਅਗਲਾ ਉਹਦੇ ਲਾਇਕ ਹੋਵੇ। ਅਸੀਂ ਕਿਸੇ ਨੂੰ ਬਹੁਤ ਜ਼ਿਆਦਾ ਰਿਸਪੈਕਟ ਦਿੰਦੇ ਹਾਂ ਤੇ ਅਸੀਂ ਇਹ ਕਹਿੰਦੇ ਆ ਕਿ ਸਾਡਾ ਮਤਲਬ ਅਸੀਂ ਉਸਦੀ ਇੰਨੀ ਇੱਜ਼ਤ ਕਰਦੇ ਆ ਕਿ ਉਹਨੂੰ ਇਹ ਲੱਗਣ ਲੱਗ ਜਾਂਦਾ ਕਿ ਸਾਡੇ ਤੋਂ ਬਿਨਾਂ ਇਹਦਾ ਕੁਝ ਹੈ ਹੀ ਨਹੀਂ ਗੁਜ਼ਾਰਾ। ਪਰ ਜਦੋਂ ਤੁਸੀਂ ਉਸ ਬੰਦੇ ਕੋਲੋਂ ਮਤਲਬ ਇਗਨੋਰ ਉਸ ਬੰਦੇ ਨੂੰ ਕਰਨ ਲੱਗ ਜਾਵੋਗੇ, ਤਾਂ ਤੁਹਾਡੀ ਅਸਲੀ ਵੈਲਿਊ ਦਾ ਪਤਾ ਲੱਗੇਗਾ ਕਿ ਸੱਚੀ ਤੁਸੀਂ ਉਸ ਬੰਦੇ ਦੇ ਲਈ ਕੁਝ ਹੋ, ਕੁਝ ਅਹਿਮੀਅਤ ਰੱਖਦੇ ਹੋ। ਤਾਂ ਦੋਸਤੋ, ਅਸੀਂ ਪਤਾ ਕੀ ਸੋਚਦੇ ਆ? ਅਸੀਂ ਸੋਚਦੇ ਆ ਕਿ ਅਸੀਂ ਜਿੱਦਾਂ ਦੇ ਆ ਨਾ, ਸਾਡਾ ਆਲੇ ਦੁਆਲਾ ਵੀ ਉਦਾਂ ਦਾ ਹੀ ਹੈ, ਕਿ ਸਾਡੇ ਨਾਲ ਜਿਹੜੇ ਬੰਦੇ, ਜਿਹੜੇ ਇਨਸਾਨ ਵਰਤਦੇ ਐ, ਉਹ ਵੀ ਉਦਾਂ ਦੇ ਹੀ ਹੈ। ਪਰ ਐਦਾਂ ਨਹੀਂ ਹੁੰਦਾ ਹੈਗਾ। ਤੇ ਦੂਸਰਾ, ਹਰ ਕਿਸੇ ਨੂੰ ਆਪਣੇ ਘਰ ਦਾ ਭੇਤ ਨਾ ਦੱਸਿਆ ਕਰੋ, ਕਿਉਂਕਿ ਲੋਕਾਂ ਨੂੰ ਬਹੁਤ ਮਾੜੀ ਆਦਤ ਹੁੰਦੀ ਹੈ ਇਹੋ ਜਿਹੀ ਕਿ ਉਹ ਦੂਜੇ ਦੇ ਢਿੱਡ ਵਿੱਚ ਵੜ ਕੇ ਤਾਂ ਉਸ ਤੋਂ ਉਹਦੇ ਸਾਰੇ ਭੇਦ ਕਢਾ ਲੈਣਗੇ ਤੇ ਆਪਣੇ ਘਰ ਦਾ ਕੁਝ ਇੰਨਾ ਕੁ ਨਹੀਂ ਦੱਸਦਾ ਹੈਗਾ। ਇਸ ਲਈ ਇਹਨਾਂ ਥੋੜੀ ਜਿਹੀਆਂ ਗੱਲਾਂ ਦਾ ਜ਼ਰੂਰ ਪਰਦਾ ਰੱਖਿਆ ਕਰੋ, ਕਿਉਂਕਿ ਅੱਜ ਦਾ ਟਾਈਮ ਬਹੁਤ ਜ਼ਿਆਦਾ ਬਦਲ ਗਿਆ ਵਾ। ਲੋਕ ਨਹੀਂ ਕਿਸੇ ਦੀ ਕਦਰ ਕਰਦੇ। ਕਦਰ ਤੁਸੀਂ ਕਿਸੇ ਦੀ ਓਨੀ ਕੁ ਕਰੋ ਜਿੰਨਾ ਕੁ ਸਾਹਮਣੇ ਵਾਲਾ ਤੁਹਾਡੀ ਕਦਰ ਕਰਦਾ ਏ, ਚਾਹੇ ਉਹ ਕੋਈ ਵੀ ਰਿਸ਼ਤਾ ਹੋਵੇ। ਉਨੀ ਕੁ ਇੱਜ਼ਤ ਦਿਓ ਜਿੰਨਾ ਸਾਹਮਣੇ ਵਾਲਾ ਤੁਹਾਨੂੰ ਇੱਜ਼ਤ ਦਿੰਦਾ ਏ, ਕਿਉਂਕਿ ਕਿਸੇ ਦੇ ਜਾਣ ਨਾਲ, ਕਿਸੇ ਦੇ ਰੁੱਸਣ ਨਾਲ ਇਹ ਦੁਨੀਆ ਖੜ ਨਹੀਂ ਜਾਂਦੀ। ਜ਼ਿੰਦਗੀ ਚੱਲਦੀ ਹੋਈ ਰਹਿੰਦੀ ਹੈ, ਜ਼ਿੰਦਗੀ ਨੇ ਖੜਨਾ ਨਹੀਂ ਹੈਗਾ। ਬਸ ਸਿਰਫ ਸਾਡਾ ਨਜ਼ਰੀਆ ਬਦਲ ਜਾਂਦਾ ਕਿ ਅਸੀਂ ਪਹਿਲਾਂ ਕਿਆ ਸੋਚਦੇ ਸੀ ਤੇ ਹੁਣ ਅਸੀਂ ਕਿਆ ਸੋਚਦੇ ਆ। ਬਸ ਥੋੜਾ ਜਿਹਾ ਆਪਣਾ ਤਰੀਕਾ ਬਦਲੋ, ਆਪਣੇ ਕੰਮ ਵੱਲ ਧਿਆਨ ਦਿਓ, ਆਪਣੀ ਜ਼ਿੰਦਗੀ 'ਚ ਅੱਗੇ ਵਧੋ ਤੇ ਕਿਸੇ ਦਾ ਓਨਾ ਕੁ ਕਰਿਆ ਕਰੋ ਜਿੰਨਾ ਕੁ ਕੋਈ ਸਾਹਮਣੇ ਵਾਲਾ ਉਸ ਦੇ ਕਾਬਿਲ ਹੋਵੇ। ਅਗਰ ਅਸੀਂ ਜ਼ਿਆਦਾ ਕਿਸੇ ਨੂੰ ਪੂਛ-ਪੂਛ ਲੱਗ ਜਾਂਦੇ ਆ ਨਾ ਕਰਨ, ਤਾਂ ਸਾਹਮਣੇ ਵਾਲਾ ਇਹ ਸੋਚਦਾ ਕਿ ਇਹਦਾ ਤਾਂ ਸਾਡੇ ਬਿਨਾਂ ਸਰਨਾ ਹੀ ਨਹੀਂ ਹੈ।
ਇਸ ਲਈ ਅੱਜ ਦੇ ਟਾਈਮ 'ਚ ਜ਼ਿਆਦਾ ਕਿਸੇ ਦਾ ਭਲਾ ਵੀ ਨਾ ਕਰਿਆ ਕਰੋ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਏ ਤਾਂ please ਆਪਣੇ ਵਿਚਾਰ ਕਮੈਂਟ ਬਾਕਸਾਂ ਵਿੱਚ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਜੀ ਸਬਸਕ੍ਰਾਈਬ। ਤਾਂ ਚਲੋ, ਹੁਣ ਅਸੀਂ ਤੁਹਾਨੂੰ ਨਵੇਂ ਵਿਚਾਰਾਂ ਨਾਲ ਮਿਲਾਂਗੇ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਸਾਰੇ ਆਪਣਾ ਧਿਆਨ ਰੱਖੋ। ਸਤਿ ਸ੍ਰੀ ਅਕਾਲ ਜੀ।